ਕਿਹੜਾ ਮੁੰਡਾ ਵਾ, ਦਿਖਾ ਪਹਿਲਾਂ।
ਫੋਨ ਤਾਂ ਹੋ ਗਿਆ, ਫਿਰ ਛੱਡੋ ਸਹੀ, ਦਿਖਾਉਣੀ ਆ।
ਪਹਿਲਾਂ ਮੁੰਡਾ ਦਿਖਾ ਕਿਹੜਾ ਵਾ।
ਦਿਖਾਉਂਗੀ, ਪਹਿਲਾਂ ਛੱਡੋ, ਪਹਿਲਾਂ ਛੱਡੋ।
ਡੈਡੀ ਦੀ ਸਹੁੰ ਖਾ।
ਹਾਂ, ਡੈਡੀ ਸਹੁੰ ਲੱਗੇ।
ਹਾਂ।
ਦਿਖਾਉਂਗੀ।
ਕੀ?
ਪੱਕਾ ਦਿਖਾਉਂਗੀ ਮੁੰਡਾ।
ਪੱਕਾ?
ਹਾਂ।
ਸਹੁੰ ਖਾ ਮੇਰੀ।
ਵੀਡੀਓ ਬਣਾ ਲਓ, ਦਿਖਾ ਦੂੰਗੀ।
ਹੈਂ?
ਹਾਂ, ਦਿਖਾ।
ਚੱਲ ਦਿਖਾ ਫੇਰ, ਚੱਲ ਦਿਖਾ ਕਿਹੜਾ ਮੁੰਡਾ ਵਾ। ਹਾਂ, ਤੇ ਚੱਲਦੀ ਪਈ ਆ, ਰਿਕਾਰਡਿੰਗ ਚੱਲਦੀ ਪਈ ਆ।
ਲੋਕ ਲੱਗਾ।
ਚੱਲਦੀ ਪਈ ਆ।
ਲੋਕ ਲੱਗਾ।
ਚੱਲ ਦਿਖਾ ਕਿਹੜਾ ਮੁੰਡਾ ਵਾ। ਹਾਂ ਦੇ, ਇਹ ਪਹਿਲਾਂ ਪੱਟ ਲੈਂਦੇ, ਰੁਕ ਜਾ। ਕੱਢ, ਕੱਢ ਫੋਨ। ਕੱਟਣਾ ਨਹੀਂ ਜੇ ਕੁਛ ਵੀ ਕੱਟਿਆ ਫੇਰ ਮੈਂ ਡੈਡੀ ਨੂੰ ਪੱਕਾ ਦੱਸ ਦੇਣਾ ਵਾ।
ਨਹੀਂ ਕੱਟਦੀ।
ਆ ਦਿਖਾ ਪਹਿਲਾਂ ਮੈਸੇਜ ਦਿਖਾ, ਚੁੱਪ ਕਰ ਜਾ। ਦਿਖਾ ਮੈਸੇਜ।
ਸਹੁੰ ਲੱਗੇ।
ਦਿਖਾ ਫੇਰ ਮੈਸੇਜ।
ਪਹਿਲਾਂ ਮੈਨੂੰ ਪਾਣੀ ਦੇ ਲੱਗੀ। ਮੈਂ ਏਦਾਂ ਦਿਖਾਉਂਗੀ, ਮੈਂ ਨਹੀਂ ਕੁਛ ਕੱਟਦੀ। ਐਦੀ ਪੇ ਫੋਨ।
ਮੈਂ ਕਿਸੇ ਨੂੰ ਨਹੀਂ ਦੱਸੂਗਾ।
ਸਹੁੰ ਲੱਗੇ, ਐਦੀ ਪੇ ਨਾ।
ਮੇਰੇ ਸਿਰ ਦੀ ਸਹੁੰ।
ਹਾਂ, ਸਹੁੰ ਲੱਗੇ ਬਸ।
ਆ ਮੈਸੇਜ ਕੱਟਣੇ ਨਹੀਂ ਕੋਈ।
ਹਾਂ, ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ।
ਫੇਰ ਅੱਜ ਤੋਂ ਬਾਅਦ ਨਹੀਂ ਕਦੇ ਵੀ ਧੋਖਾ ਦਊਂਗਾ, ਕਹਿ ਦੇ।
ਨਹੀਂ ਕਰਦੀ।
ਇੱਕ ਵਾਰੀ ਮਾਫ ਕਰ ਦੇਣਾ ਤੈਨੂੰ ਅੱਜ, ਠੀਕ ਆ?
ਸਹੁੰ ਲੱਗੇ।
ਠੀਕ ਆ?
ਪਾਪਾ ਜੀ।
ਕੱਟਣਾ ਨਹੀਂ ਕੁਛ ਵੀ, ਸਾਰਾ ਕੁਝ ਦਿਖਾਣਾ। ਚੁੱਪ, ਚੁੱਪ ਕਰ ਜਾ।
ਮਾਰਿਆ ਹੋਣਾ ਮੰਮੀ ਨੇ।
ਮੈਂ ਤੈਨੂੰ ਇਹ ਕਹਿੰਦਾ ਕਿ ਮਾਸੀ ਨਾਲ ਗੱਲ ਨਹੀਂ ਕਰਨੀ ਅੱਜ ਤੋਂ ਬਾਅਦ, ਠੀਕ ਆ? ਠੀਕ ਆ?
ਮੈਂ ਕਿਹਾ ਤਾਂ ਦਿਖਾਉਂਗੀ ਨਾ ਸਾਰਾ ਕੁਝ।
ਚੱਲ ਦਿਖਾ, ਚੁੱਪ, ਉੱਠ ਚੱਲ।